ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਆਪਾਂ ਇੰਜੋਏ ਕਰਨ ਪਹੁੰਚੇ ਜੀ ਜੁਮੇਰਾ ਬੀਚ। ਸਾਰੇ ਲੋਕ ਇੱਥੇ ਡਿੱਗਦੇ ਫਿਰਦੇ ਨੇ, ਕਿਸੇ ਨੂੰ ਪਤਾ ਨਹੀਂ ਲੱਗਣ ਦਿਆ ਵੀ ਰਸਤੇ 'ਚ ਅੱਗੇ ਕੁਝ ਆ ਵੀ ਰਿਹਾ ਹੈ।
ਸਹੀ ਗੱਲ ਹੈ।
ਕਮਲੇ ਹੋਏ ਫਿਰਦੇ ਨੇ ਜੁਮੇਰਾ ਬੀਚ ਵੇਖਣ ਵਾਸਤੇ। ਤੇ ਇੱਥੇ ਪਹੁੰਚ ਚੁੱਕੇ ਆ। ਪਹਿਲਾਂ ਆਇਆ ਜੀ ਪਵੇਲੀਅਨ ਐਟ the beach.
ਵਾਹ!
ਦਿਖਾਓ ਜੀ, ਵਿਊ ਚੈੱਕ ਕਰੋ ਇਹਨਾਂ ਨੂੰ।
ਕੀ ਬਾਤ ਹੈ!
ਚੈੱਕ ਕਰੋ ਜੀ, ਚੈੱਕ। ਸਾਡੇ ਉੱਥੇ ਮੇਲਿਆਂ 'ਚ ਲੱਗਦਾ ਹੁੰਦਾ ਸੀ ਹੈ, ਤੇ ਅਸੀਂ ਮੇਲਿਆਂ 'ਚ ਜਾਂਦੇ ਹੁੰਦੇ ਸੀ ਤੇ ਝੂਟੇ ਲੈਣ ਵਾਸਤੇ। ਕਿਆ ਨਜ਼ਾਰੇ ਨੇ! ਤੇ ਦੁਨੀਆ ਤੁਸੀਂ ਵੇਖੋਗੇ ਨਾ, ਓ ਹੋ ਹੋ ਹੋ, ਇੰਨੀ ਦੁਨੀਆ ਪਹੁੰਚੀ ਅੱਜ।
ਹੁਣ
ਅੱਜ ਇੱਥੇ ਹੋਣਾ ਜੀ drone show.
Hello hello, ਇੱਧਰ ਦੇਖੋ ਮਾੜਾ ਜਿਹਾ, ਆ ਮੁੰਡਾ ਚੈੱਕ ਕਰੋ ਮਾੜਾ ਜਿਹਾ, ਪਰਸਨੈਲਿਟੀ ਚੈੱਕ ਕਰੋ ਤੇ ਨਾਲੇ ਤੁਸੀਂ ਵੇਖੋ ਦੁਬਈ ਦਾ ਘੈਂਟ ਘੈਂਟ ਜਿਹਾ ਨਜ਼ਾਰਾ, ਜੋ ਕਿ ਦੁਨੀਆ ਦੇ ਉੱਤੇ ਤੁਸੀਂ ਜਿੰਨੇ ਵੀ ਜਾਣੇ ਦੁਬਈ ਆਓਗੇ ਤੇ ਇੱਥੇ ਘੁੰਮਣ ਜ਼ਰੂਰ ਆਉਣਾ ਆ। ਮੇਰੀ ਆਵਾਜ਼ ਨੂੰ ਕੀ ਹੋਇਆ ਆ?
ਦੂਰ ਦੂਰ ਤੱਕ ਤੁਹਾਨੂੰ ਇਹ ਵਿਊ ਦਿਖਾਉਂਦੇ ਆ ਜੀ।
ਵਾਹ ਜੀ ਵਾਹ!
ਚੈੱਕ ਕਰੋ ਜੀ, ਮੇਨ ਚੀਜ਼ ਤੇ ਆਹੀ ਵੇਖਣ ਵਾਲੇ ਆਏ ਆਪਾਂ।
ਆਹ ਮੇਨ ਚੀਜ਼ ਨਹੀਂ ਹੈਗੀ, ਆਓ ਉਹਦੇ ਚ ਬਹਿੰਨੇ ਆ ਜਹਾਜ਼ ਚ, ਆ ਜਾਓ।
ਤੁਹਾਨੂੰ ਬੈਕ ਸਾਈਡ ਦਾ ਵਿਊ ਵੀ ਦਿਖਾ ਦਈਏ। ਚੈੱਕ ਕਰੋ ਜੀ ਦੁਬਈ ਦੀਆਂ ਰੌਣਕਾਂ, ਦੁਬਈ ਦੀਆਂ ਬਿਲਡਿੰਗਸ।
ਦੁਬਈ ਤੇ ਫਿਰ ਦੁਬਈ ਆ ਸੱਜਣਾ, ਮੰਨ ਜਾਂ ਨਾ ਮੰਨ।
ਹੈ ਨਾ ਕਮਾਲ ਦੀ ਚੀਜ਼।
ਚਲੋ, ਦੁਬਈ ਨੇ ਵੈਸੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ। ਇਹ ਜਿਹੜਾ Marina beech ਹੈ ਨਾ, ਬੜਾ ਸੋਹਣਾ ਬਣਿਆ। ਮਤਲਬ ਦੁਬਈ ਦੇ ਤੁਸੀਂ ਕਿਸੇ ਵੀ ਕੋਨੇ ਤੇ ਤੁਰ ਜਾਓ, ਕਿਸੇ ਤੇ ਵੀ, ਇੰਨਾ ਸੋਹਣਾ ਬਣਿਆ ਹੋਇਆ ਪੂਰੇ ਦੁਬਈ ਦੇ ਵਿੱਚ ਹੀ। ਮੰਨ ਲਓ ਘਰੋਂ ਬਾਹਰ ਵੀ ਨਿਕਲ ਜਾਈਏ ਨਾ, ਅਲੱਗ ਹੀ ਬਿਲਡਿੰਗਾਂ ਦਿਖਣ ਨੂੰ ਮਿਲਣਗੀਆਂ, ਅਲੱਗ ਹੀ ਰੈਸਟੋਰੈਂਟ ਮਿਲਣਗੇ। ਮਤਲਬ ਐਡਾ ਸੋਹਣਾ ਸੋਹਣਾ ਬਣਾਇਆ ਹੋਇਆ ਸਾਰਾ ਕੁਝ, ਬਹੁਤ ਹੀ ਜ਼ਿਆਦਾ ਬੈਸਟ ਬਣਾਇਆ ਹੋਇਆ ਦੁਬਈ। ਲੋ ਜੀ, ਬਹੁਤ ਜ਼ਿਆਦਾ ਕਲੋਜ਼ ਪਹੁੰਚ ਚੁੱਕੇ ਹਾਂ ਹੁਣ ਅਸੀਂ। ਵਾਹ ਜੀ ਵਾਹ, ਤੁਸੀਂ ਦੇਖੋ ਦੁਬਈ ਦੀਆਂ ਰੌਣਕਾਂ। ਇਹਦੇ ਵਿੱਚ ਵੱਖਰੇ ਹੀ ਵੱਖਰੇ ਡਿਜ਼ਾਈਨ ਜਿਹੇ ਦਿਸਣ ਦੇ। ਦੁਬਈ, ਇਹ ਹੈ ਦੁਬਈ। ਲੋ ਜੀ, ਜਿਹਦੇ ਕਰਕੇ ਆਪਾਂ ਇੱਥੇ ਆਏ ਆ, ਉਹ ਚੈੱਕ ਕਰੋ ਤੁਸੀਂ। ਵਾਹ ਜੀ ਵਾਹ, ਕੀ ਬਾਤ ਹੈ! ਦੁਬਈ ਐਵੇਂ ਨਹੀਂ ਇਹਨੂੰ ਦੁਬਈ ਕਹਿੰਦੇ ਪ੍ਰਧਾਨ, ਕਿਸੇ ਗੱਲੋਂ ਹੀ ਦੁਬਈ ਕਹਿਣਾ ਸਟਾਰਟ ਕੀਤਾ ਇਹਨਾਂ। ਆ ਵੇਖੋ, ਕੁਝ ਦਿਸਣ ਤੇ ਨਹੀਂ ਦਿਆ ਹੋਣਾ ਤੁਹਾਨੂੰ। ਵੇਖ ਲਓ, ਬੱਦਲਾਂ 'ਚ ਹੀ ਬਣਾਈ ਜਾਂਦੇ ਨੇ ਲੋਕੀ। ਆ ਬੱਦਲਾਂ ਦੇ ਵਿੱਚ ਹੀ ਬਣਿਆ। ਤੇਰਾ ਭਲਾ ਹੋ ਜੇ। ਵਾਹ ਬਈ ਵਾਹ!
ਇੱਧਰ ਵੀ ਦੇਖੋ ਜੀ, ਰੰਗ ਬਦਲਦਾ ਹੋਇਆ। ਵਾਓ, ਕੀ ਬਾਤ ਹੈ ਜੀ, ਲੁਕਿੰਗ ਵੈਰੀ ਵੈਰੀ ਨਾਈਸ। ਹਜੇ
ਇਹ ਉਹ ਤੇ ਜਹਾਜ਼ ਵੀ ਉੱਡਣ ਦਿਆ ਵੇਖੋ। ਇਹ ਜਹਾਜ਼ ਦੇ ਵਿੱਚ ਹੀ ਕੁਛ ਨਾ ਕੁਛ ਹੋਣਾ, ਡਰੋਨ ਦੇ ਵਿੱਚ ਹੀ।
ਡਰੋਨ, ਹਾਂਜੀ, ਡਰੋਨ ਸ਼ੋ ਹੋਏਗਾ। ਉਹ ਦੇਖੋ, ਹਾਰਟ ਬਣ ਗਿਆ ਨਾ ਇੱਧਰ।
ਡਰੋਨ ਹਾਂ
ਹਾਂ, ਵਾਓ, ਓ ਮਾਈ ਗॉड,
ਆ ਤੇਰਾ ਭਲਾ ਹੋ ਜੇ, ਇਹ ਜਿਹੜੀ ਦੁਬਈ ਕਹਿੰਦੇ ਲੂ
ਹਨਾ ਕਿੰਨਾ ਸੋਹਣਾ ਲੱਗ ਰਿਹਾ ਹੈ।
ਆਈ ਤੇ ਵੇਖਣ ਵਾਸਤੇ ਆਪਾਂ ਇਹ।
ਜੇ ਤੁਸੀਂ ਇੱਥੇ ਆ ਕੇ ਦੇਖਦੇ ਤਾਂ ਹੋਰ ਵੀ ਮਜ਼ਾ ਆਉਂਦਾ। ਲਾਈਵ ਵੇਖਣ ਦਾ ਮਜ਼ਾ ਵੱਖਰਾ ਹੈ, ਵੀਡੀਓ 'ਚ ਨਹੀਂ ਮਜ਼ਾ ਆਉਂਦਾ ਇਹਨਾਂ।
ਹਾਂ,
ਵਾਓ,
ਰੰਗ ਚੇਂਜ ਕਰਨ ਦਿਆ, ਕੁਛ ਹੋਰ ਬਣੂਗਾ।
ਕਿਵੇਂ ਬਣਾਉਂਦੇ ਕਿੱਦਾਂ ਆ ਇਹ, ਦੇਖ ਲਓ ਇਹ ਚੀਜ਼ਾਂ ਨੂੰ।
ਮੈਂ ਤੁਹਾਨੂੰ ਕੀ ਕਿਹਾ, ਦੁਬਈ ਦੁਬਈ ਹੀ ਹੈ, ਰੀਸ ਨਹੀਂ ਹੋ ਸਕਦੀ ਕਿਸੇ ਤੋਂ ਵੀ।
ਉਧਰ ਦੇਖੋ, ਵਾਹ ਮਾਈ ਗॉड, ਫਲਾਵਰ ਬਣਾਤਾ, ਫਲਾਵਰ
ਆਹ ਵੇਖ ਲਓ ਬਾਈ, ਆਹ ਵੇਖ ਲਓ, ਫੇਰ ਨਾ ਕਿਉਂ ਦੱਸਿਆ ਨੀਗਾ। ਇਹ ਬੱਦਲਾਂ ਦੇ ਵਿੱਚ ਬਣਾਇਆ ਇਹਨਾਂ ਨੇ ਉਹ ਚੀਜ਼ਾਂ।
ਫਲਾਵਰ ਬਣਾਤਾ।
ਚਲੋ ਸਾਨੂੰ ਨਹੀਂ ਪਤਾ ਕਿਵੇਂ ਬਣਾਇਆ ਇਹਨਾਂ ਨੇ।
ਤੇ ਇਹੀ ਦੇਖਣ ਵਾਸਤੇ ਦੁਨੀਆ ਕਿੰਨੀ ਦੂਰੋਂ ਦੂਰੋਂ ਅੱਜ ਪਹੁੰਚੀ ਹੈ ਜੀ ਇੱਥੇ। ਦੇਖ ਲਓ, ਜਿਵੇਂ ਜਿਵੇਂ ਇਹਦਾ ਮਿਊਜ਼ਿਕ ਪਲੇ ਹੋ ਰਿਹਾ, ਉਵੇਂ ਉਵੇਂ ਉਹ ਆਪਣਾ ਕਲਰ ਚੇਂਜ ਕਰ ਰਿਹਾ ਹੈ, ਆਪਣੀ ਸ਼ੇਪ ਨੂੰ ਚੇਂਜ ਕਰ ਰਿਹਾ ਹੈ।
ਹਾਂ, ਇੱਧਰ ਵੀ ਲਿਖਿਆ ਜੇ ਕੁਛ, ਉਹ ਵੇਖੋ, ਇਹਦੇ 'ਚ ਵੀ ਲਿਖਿਆ ਜਾਂਦਾ ਕੁਛ।
Wow, see that,
ਉਹ ਤੇਰਾ ਭਲਾ ਹੋ ਜੇ, ਇਹ ਦੋਵਾਂ ਤੇ ਹੀ ਆਪਾਂ ਨੂੰ ਫੋਕਸ ਕਰਨਾ ਪੈਣਾ। ਇੱਧਰ ਹੀ ਆ ਜਾਓ ਫਿਰ, ਫੋਕਸ ਦੋਵਾਂ ਤੇ ਹੀ ਰੱਖਣਾ ਪੈਣਾ ਸਾਨੂੰ।
my God,
star ਬਣ ਗਿਆ ਹੁਣ, ਘੁੰਮਣ ਵੀ ਦਿਆ ਜੇ। ਤੇਰਾ ਭਲਾ ਹੋ ਜੇ,
wow.
ਹੁਣ ਸੱਪ ਬਣ ਗਿਆ ਨਾ।
I don't know ਕੀ ਬਣਿਆ ਸੱਪ ਤੇ ਕੀ ਬਣਿਆ।
ਲਓ ਫੜੋ, ਪਿਛਲਾ ਲਾਈਟ ਤੇ ਜਗ੍ਹਾ ਨਹੀਂ, ਲਾਈਟ ਜਗਾਓ।
ਚੈੱਕ ਕਰੋ ਜੀ, ਚੈੱਕ।
ਜਿਵੇਂ ਕਿ ਤੁਹਾਨੂੰ ਪਤਾ ਹੈ ਇਹ ਦੁਬਈ ਹੈ। ਦੁਬਈ ਦੇ ਵਿੱਚ ਏਡੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਵੇਖਣ ਵਾਸਤੇ ਤੁਹਾਨੂੰ ਕਿੱਥੇ ਆਉਣਾ ਪੈਣਾ? ਦੁਬਈ ਆਉਣਾ ਪੈਣਾ। ਕਿਤੇ ਨਾ ਜਾਇਓ, ਜੇ ਘੁੰਮਣਾ ਗਿਆ ਨਾ ਦੁਬਈ ਆਇਓ। ਦੁਬਈ ਇੰਨੀ ਕੁ ਵਧੀਆ ਚੀਜ਼ ਆ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ।
ਵਾਓ, ਪਿੱਛੇ ਵੇਖੋ ਤੁਸੀਂ,
ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਚਲੋ ਉਹ ਦੇਸ਼ ਆਪਣੀ ਜਗ੍ਹਾ ਨੇ, ਬਟ ਦੁਬਈ ਦੁਬਈ ਹੋਈ ਹੈ।
ਪਿੱਛੇ ਵੇਖੋ ਆਪਣੇ।
ਉਹ ਬੇਟੇ ਤੇਰਾ ਭਲਾ ਹੋ ਜੇ।
ਓ ਮਾਈ ਗॉड, ਵਾਓ, ਚੈੱਕ ਕਰੋ ਜੀ, ਚੈੱਕ। ਹੈ ਨਜ਼ਾਰੇ ਇਦਾਂ ਦੇ ਕਿਤੇ। ਸਮਥਿੰਗ is falling down, ਇਦਾਂ ਸ਼ੋ ਕਰ ਰਿਹਾ ਕੁਛ।
ਇੱਧਰ ਵੇਖਿਓ, ਬਲੌਗ ਬਣਾਵਾਂਗਾ, ਵੀਡੀਓ ਬਣਾਵਾਂਗਾ।
ਦੁਬਈ ਜੀ, ਦੁਬਈ। ਇਹ ਚੀਜ਼ਾਂ ਤੁਹਾਨੂੰ ਦੁਬਈ 'ਚ ਹੀ ਦੇਖਣ ਨੂੰ ਮਿਲ ਸਕਦੀਆਂ ਨੇ। ਵੇਖੋ ਕਿੰਨਾ ਮਜ਼ਾ ਆ ਰਿਹਾ ਹੈ ਲਾਈਵ, ਕਿੰਨਾ ਮਜ਼ਾ ਆ ਰਿਹਾ ਇੱਥੇ ਦੇਖਣ ਦਾ ਮਤਲਬ।
ਗਾਇਬ ਹੋ ਗਿਆ ਜੀ। ਹੁਣ ਕੁਝ ਹੋਰ, ਕੁਝ ਨਵਾਂ ਬਣ ਕੇ ਆਏਗਾ।
अब दुनिया से ਵੱਖਰਾ अजूबा बनेगा कुछ ना कुछ।
Let's see. ਇਹ ਹੈ
बगड़ू, इधर देखो तुम, इसके बारे में कुछ एक्सप्लेन करो।
ਦੁਬਈ ਦਾ ਅਜੂਬਾ।
है बगड़ू, एक्सप्लेन करो।
ਨਵੀਆਂ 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 ਚੀਜ਼ਾਂ ਐਕਸਪਲੋਰ ਕਰਨ ਨੂੰ ਮਿਲਦੀਆਂ ਨੇ ਜੀ ਦੁਬਈ ਦੇ ਵਿੱਚ। ਇੱਕ ਤੋਂ ਇੱਕ ਅਨੋਖੀ ਚੀਜ਼, ਕੋਈ ਵੀ ਚੀਜ਼ ਕਿਸੇ ਨਾਲ ਵੀ ਮੈਚ ਨਹੀਂ ਕਰਦੀ। ਕੋਈ ਬਿਲਡਿੰਗ ਦੇਖ ਲਓ, ਕੋਈ ਵੀ ਐਕਟੀਵਿਟੀ ਦੇਖ ਲਓ ਇਹਨਾਂ ਦੀ, ਹਰ ਇੱਕ ਐਕਟੀਵਿਟੀ ਇੱਕ ਦੂਸਰੇ ਤੋਂ ਹਟ ਕੇ ਅਲੱਗ ਆ। ਕੋਈ ਚੀਜ਼ ਸੇਮ ਨਹੀਂ ਹੈਗੀ ਦੁਬਈ ਦੇ ਵਿੱਚ। Oh guys, wow, oh my God, oh my God, ਉੱਪਰ ਦੇਖੋ, ਉੱਪਰ ਗਾਇਸ, ਡਰੋਨ ਸ਼ੋ ਤੁਹਾਨੂੰ ਦੱਸਿਆ ਸੀ ਨਾ। ਓ ਮਾਈ ਗॉड, ਇਨਸਾਨ ਇਮੇਜਿਨ ਵੀ ਨਹੀਂ ਕਰ ਸਕਦਾ। This is called Dubai, guys. ਇਹ ਕੀ ਕਰ ਕੀ ਰਹੇ ਨੇ ਉੱਪਰ ਦੇਖੋ। ਜੇ ਤੁਸੀਂ ਇਹ ਮਜ਼ਾ ਲੈਣਾ ਨਾ, ਜਰੂਰ ਲਾਈਵ ਆ ਕੇ ਇੱਥੇ ਜਰੂਰ ਦੇਖਿਓ, ਠੀਕ ਆ? ਵੀਡੀਓ 'ਚ ਇੰਨਾ ਕਲੀਅਰ ਨਹੀਂ ਆ, ਇੰਨਾ ਮਜ਼ਾ ਨਹੀਂ ਆ ਰਿਹਾ ਜੋ ਤੁਹਾਨੂੰ ਮਜ਼ਾ ਇੱਥੇ ਆਉਣਾ ਆ ਅੱਖੀ ਦੇਖ ਕੇ। ਤੇ ਉੱਪਰ ਸਾਡੇ ਹੈਲੀਕਾਪਟਰ ਇਦਾਂ ਚੱਲਣ ਦੇ ਨੇ ਬਸ ਕੰਟੀਨਿਊਸਲੀ। ਵੀਡੀਓ ਚ ਆਉਣੇ ਨਹੀਂ, ਨਹੀਂ ਅਸੀਂ ਤੁਹਾਨੂੰ ਦਿਖਾ ਦਿੰਦੇ। ਵਾਓ, ਕੀ ਬਾਤ ਹੈ! ਵਾਹ!
ਉਹ ਤੇਰੇ ਸ਼ੇਰ ਬਣਿਆ, इधर देखो।
Photo. See this guy, blue water, the beach JBR. Check ਕਰੋ ਜੀ, ਚੈੱਕ।
अब कुछ अलग सा होने वाला है। जैसे कि आप देख सकते हो, दुबई में कुछ अलग अलग चीज़ें देखने को मिलती हैं इधर में।
ਸਟਾਰਸ।
कुछ अलग ही करेंगे अभी ये, देखना।
देखते हैं अभी क्या करते हैं।
नहीं, कुछ अलग ही होगा इसके अलावा।
इकट्ठा करता उन्होंने।
इसको दुबई में ये देखो, इधर में जो पानी है, इधर में जहाज जहाज कितने हैं पानी में, वाह। सो अब कुछ अलग करेंगे अभी, तुम देखो, देखते रहना। ये म्यूजिक स्टार्ट हुआ, अब देखो कुछ तो होगा।
ਕੁਝ ਡਿਫਰੈਂਟ ਹੀ ਹੋਗਾ
ਯਾ
ਜੋ ਇਮੇਜਿਨ ਵੀ ਨਹੀਂ ਕਰ ਸਕਦੇ ਆਪਾਂ। ਕਿਆ ਬਣਾਉਣਗੇ, ਕੁਝ ਸਮਝ ਨਹੀਂ ਆਉਂਦੇ।
ਇਹ ਕੁਛ ਗੁੱਡਾ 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 ਕੋਈ ਬੰਦਾ ਬਣਾ ਰਹੇ ਨੇ।
ਕੋਈ ਬੰਦਾ ਬਣਾ ਰਹੇ ਨੇ।
ਮੈਨੂੰ ਲੱਗਦਾ ਪੁਲਿਸ ਵਾਲਾ ਬਣਾਉਣਗੇ ਕੁਛ, ਜਾਂ ਤੇ ਪੁਲਿਸ ਵਾਲਾ ਹੋਊਗਾ ਤੇ ਜਾਂ ਕੋਈ ਸ਼ੇਖ ਹੋਊਗਾ, ਦੋ ਹੀ ਚੀਜ਼ਾਂ ਹੋਣਗੀਆਂ।
ਨਾ ਉਹ ਪਿੱਛੇ ਪੂਛ ਲੱਗ ਗਈ, ਪੂਛ ਲੱਗੀ ਪਿੱਛੇ।
ਹੈ ਸ਼ੇਖ ਹੋਊਗਾ ਜਾਂ ਪੁਲਿਸ ਵਾਲਾ ਹੋਊਗਾ, ਕੀ ਹੋ ਸਕਦਾ? ਇਹ ਕੁਛ ਤਾਂ ਹੋਊਗਾ। ਇਹ ਤਾਂ ਬੰਦਾ ਬਣਾਤਾ ਇਹਨਾਂ ਨੇ।
ਇਹ ਬੰਦਾ, ਬੰਦੇ ਦੇ ਸਿੰਗ ਹੁੰਦੇ ਨੇ।
ਫਿਰ ਕੀ, ਫਿਰ ਕੀ ਹੈ ਇਹ?
ਕੁਛ ਪਤਾ ਨੀ ਲੱਗ ਰਿਹਾ ਕੀ ਹੈ।
ਉਹ ਤੇਰਾ ਭਲਾ ਜੇ, ਉਹ ਲੱਗਦੀ ਚੀਜ਼ ਕੱਢਣ ਦਾ ਇਹਨੇ।
ਉਹ ਦੇਖੋ ਉੱਪਰ ਡਰੋਨ ਚੱਲ ਰਹੇ ਨੇ। ਇਹ ਤਾਂ ਬਟਰਫਲਾਈ ਹੋ ਗਈ।
ਬਟਰਫਲਾਈ।
ਪਿਕ ਪਿਕ ਪਲੀਜ਼ ਬਟਰਫਲਾਈ ਦੀ।
ਇਧਰ ਦੇਖਣਾ ਨਾ।
Wow, so nice. Sky dive Dubai, Dubai ਵੀਰ ਜੀ, ਦੁਬਈ। ਡਰੋਨਸ।
ਤੁਸੀਂ ਇੱਧਰ ਵੇਂਦੇ ਹੀ ਨਹੀਂਗੇ, ਤੁਸੀਂ ਇੱਧਰ ਦੇਖਤੇ ਨਹੀਂ ਹੋ। ਡਰੋਨ, ਅਬ ਡਰੋਨ ਚਲੇਗਾ।
ਹੁਣ ਲਿਖਣਗੇ ਦੁਬਈ। ਕਿਉਂ
ਲੋ ਜੀ, ਦੁਬਈ ਦੇ ਵਿੱਚ ਘੁੰਮਣ ਤੋਂ ਬਾਅਦ, ਦੁਬਈ ਦੇ ਵਿੱਚ ਨਹੀਂ, Marina beech ਤੇ ਘੁੰਮਣ ਤੋਂ ਬਾਅਦ, ਹੈ ਤੇ ਅਸੀਂ ਦੁਬਈ 'ਚ ਹੀ ਆ, Marina beech. Marina beech ਤੇ ਘੁੰਮਣ ਤੋਂ ਬਾਅਦ ਅਸੀਂ ਨਿਕਲੇ ਆ ਬਾਹਰ। ਇੱਥੇ ਬਾਹਲੀ ਘੈਂਟ ਜਗ੍ਹਾ। ਠੀਕ ਹੈ, ਠੀਕ ਹੈ। ਹਾਂ, ਤੁਸੀਂ ਸਾਰੇ ਜਾਣੇ ਮੇਰੀ ਗੱਲ ਦਾ ਜਵਾਬ ਦਿਆ ਕਰੋ, ਠੀਕ ਹੈ। ਜਦੋਂ ਮੈਂ ਕਹਿੰਦਾ ਨਾ ਠੀਕ ਹੈ, ਤੁਸੀਂ ਕਹਿਣਾ ਕਰਨਾ ਠੀਕ ਹੈ। ਹੈ ਬਲਜੀਤ, ਠੀਕ ਹੈ? ਜੋ ਵੀ ਕਿਹਾ ਮੈਂ ਠੀਕ ਹੈ?
ਗਲਤ ਹੈ।
ਗਲਤ। ਵੇਖਿਆ, ਐਵੇਂ ਐਵੇਂ ਬੰਦੇ ਦਾ ਹੌਸਲਾ ਤੋੜੀ ਜਾਂਦਾ। ਮੈਂ ਗੱਲ ਕੋਈ ਵੀ ਕੀਤੀ, ਪਰ ਇਹਨੇ ਕੀ ਕਿਹਾ? ਗਲਤ।
ਹੁਣ ਕੀ ਫਿਰ ਮੇਰੇ ਤੇ ਵੀ ਲਾ ਕੇ ਗੱਲ।
ਮੈਂ ਇਹ ਕਿਹਾ ਦੁਬਈ ਦੇ ਵਿੱਚ ਘੁੰਮੇ, ਮੈਂ ਕਿਹਾ ਨਹੀਂ ਨਹੀਂ, ਦੁਬਈ 'ਚ ਨਹੀਂ ਘੁੰਮੇ, ਬੀਚ ਤੇ ਘੁੰਮੇ। ਕਿੱਥੇ ਘੁੰਮੇ? ਬੀਚ ਤੇ। ਮੈਂ ਕਿਹਾ ਹੁਣ ਇਹਨੂੰ ਪੁੱਛ ਲਿਆ, ਸਹੀ ਘੁੰਮੇ?
ਹਾਂਜੀ, ਸਹੀ ਘੁੰਮੇ।
ਹਾਂ, ਨਾ ਨਾ ਨਾ। ਬੀਚ ਤੇ ਘੁੰਮਣ ਤੋਂ ਬਾਅਦ ਹੁਣ ਅਸੀਂ, ਤੁਸੀਂ ਦੇਖ ਸਕਦੇ ਹੋ ਦੁਬਈ, ਕੀ ਬਾਤ ਹੈ ਜੀ ਯਾਰ।
ਜਿਹੜੀ ਟ੍ਰੇਨ ਤੇ ਅਸੀਂ ਬੈਠ ਕੇ ਆਏ ਹਾਂ ਜੀ, ਇਹ ਵਾਲੀ ਟ੍ਰੇਨ ਹੈ ਜੀ, ਟਰੈਮ, ਟਰੈਮ ਇਹਦਾ ਨਾਮ ਆ। ਓਨਲੀ ਸਿੰਗਲ ਟਾਈਮ, ਮਤਲਬ ਟਰੈਮ, ਇਹਦੇ ਤੇ ਬੈਠ ਕੇ ਤੁਸੀਂ ਆਉਣਾ ਆ। ਤੇ ਦੇਖ ਲਓ, ਇਹ ਧਰਤੀ ਦੇ ਉੱਪਰ ਚੱਲ ਰਹੀ ਹੈ, ਅੰਡਰਗਰਾਉਂਡ ਨਹੀਂ ਹੈਗੀ, ਠੀਕ ਹੈ, ਮੈਟਰੋ ਟਾਈਪ ਹੀ ਆ। ਤੇ ਲਾਈਟਾਂ ਹੋਈਆਂ ਨੇ, ਜਿਵੇਂ ਬਾਕੀ ਗੱਡੀਆਂ ਖੜੀਆਂ ਨੇ ਲਾਈਟਾਂ ਤੇ, ਤੇ ਉਦਾਂ ਇਹ ਵੀ ਦੇਖੋ ਖੜੀ ਆ।
ਹੈ ਨਾ ਕਮਾਲ ਦੀ ਚੀਜ਼ ਦੁਬਈ ਦੀ। ਚੈੱਕ ਕਰ ਲਓ ਇੱਕ ਵਾਰ ਚੰਗੀ ਤਰ੍ਹਾਂ। ਮੈਟਰੋ ਆ ਜਿਹੜੀ ਸੜਕ ਦੇ ਉੱਪਰ ਚੱਲ ਰਹੀ, ਇਹਦੀ ਪਟੜੀ ਸੜਕ ਦੇ ਉੱਪਰ ਆ, ਜਿੱਦਾਂ ਆਪਣੇ ਇੰਡੀਆ ਦੇ ਵਿੱਚ ਟ੍ਰੇਨਸ ਹੁੰਦੀਆਂ ਨੇ। ਇੱਧਰ ਮੇਰੇ ਹਸਬੰਡ ਨੂੰ ਭੁੱਖ ਲੱਗ ਚੁੱਕੀ ਹੈ ਬੜੀ ਜ਼ੋਰਾਂ ਸ਼ੋਰਾਂ ਦੀ। ਲਓ।
ਬ੍ਰੈਡ ਸ਼ਰੈਡ ਖਾ ਲਈਏ।
ਬ੍ਰੈਡ ਖਾ ਲਈਏ ਕਹਿੰਦੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਅਸੀਂ ਪਹੁੰਚ ਚੁੱਕੇ ਹਾਂ ਹੁਣ ਕਿੱਥੇ? ਕਿੱਥੇ ਪਹੁੰਚੇ?
ਮੈਟਰੋ ਆਪਣੇ ਘਰ ਦੇ ਕੋਲ।
ਹਾਂਜੀ, ਆਪਣੇ ਘਰ ਦੇ ਕੋਲ ਮੈਟਰੋ ਸਟੇਸ਼ਨ ਕੋਲ ਪਹੁੰਚ ਚੁੱਕੇ ਹਾਂ। ਤੇ ਅੱਜ ਵੀ ਉਹੀ ਗੱਲ ਹੋਈ ਜਿਹੜੀ ਗੱਲ ਤੋਂ ਮੈਂ ਡਰਦਾ ਸੀ ਕਿ ਮੈਨੂੰ ਕੁਝ ਖਵਾਇਆ ਜਾਵੇ, ਪਰ ਇਹ ਰਾਤ ਕੁਝ ਖਵਾਇਆ ਨਹੀਂ, ਹੁਣ ਖਵਾਉਣਾ ਪੈਣਾ ਭਾਈ। ਕੋਈ ਨਹੀਂ, ਟੈਨਸ਼ਨ ਨਾ ਲਓ। ਰੋਟੀ
ਅੱਜ ਅਸੀਂ ਬਹੁਤ ਹੈਪੀ ਵੀਰ ਜੀ।
ਹਾਂਜੀ, ਤੇ ਬਾਹਰੋਂ ਰੋਟੀ ਨਹੀਂ ਖਾਣੀ ਅੱਜ ਅਸੀਂ, ਕਿਉਂਕਿ ਸਾਡੇ ਘਰ ਦੇ ਨਾ ਸਾਡਾ ਵਲੋਗ ਵੇਖ ਲੈਂਦੇ ਨੇ, ਫਿਰ ਬਾਅਦ ਚ ਕਹਿੰਦੇ ਤੁਸੀਂ ਐਸ਼ਾਂ ਕਰਦੇ ਹੋ, ਐਸ਼ੀਆਂ ਕਰਦੇ ਤੁਸੀਂ, ਬਾਹਰੋਂ ਰੋਟੀਆਂ ਖਾਂਦੇ ਤੁਸੀਂ, ਨਜ਼ਾਰੇ ਲੈਂਦੇ, ਐਸ਼ੀਆਂ ਕਰਦੇ ਹੋ, ਤੇ ਕਹਿੰਦੇ ਘਰ ਵਾਲਿਆਂ ਨੂੰ ਤੁਸੀਂ ਪੁੱਛਦੇ ਹੀ ਨਹੀਂ।
ਕਹਿੰਦੇ ਬਾਹਰੋਂ ਰੋਟੀ ਖਾਂਦੇ।
ਅੱਜ ਅਸੀਂ ਬਾਹਰੋਂ ਰੋਟੀ ਨਹੀਂ ਖਾਣੀ, ਕਿਉਂਕਿ ਅਸੀਂ ਅੱਜ ਨਾ ਖਾ ਕੇ ਹੀ ਆਏ ਸੀਗੇ ਪਹਿਲਾਂ ਹੀ ਘਰੋਂ ਹੀ, ਘਰੋਂ ਰੋਟੀ ਰੋਟੀ ਖਾ ਕੇ ਫਿਰ ਹੀ ਆਏ ਸੀ। ਤੇ ਘਰ ਵਾਲੇ ਕਹਿੰਦੇ ਐਸ਼ੀਆਂ ਕਰਦੇ ਹੋ, ਉਹ ਸਾਡੇ ਵਲੋਗ ਵੇਖ ਲੈਂਦੇ ਨੇ ਐਸ਼ੀਆਂ ਕਰਦਿਆਂ ਦੇ। ਬਸ ਘਰੇ ਬਹਿ ਕੇ ਫਿਰ ਤੁਸੀਂ ਐਸ਼ੀਆਂ ਕਰਦੇ ਹੋ, ਬਾਹਰ ਬਹਿ ਕੇ ਰੋਟੀਆਂ ਖਾਂਦੇ ਹੋ। ਮਾਤਾ ਸੁਣ ਲੈ ਵਲੋਗ, ਵੇਖ ਲੈ ਵੇਖ ਲੈ, ਘੁੰਮ ਕੇ ਆਏ ਹੂੰ, ਵੇਖ ਲੈ ਮਾਤਾ।